ਜੈ ਹੋ ਉਸਤਾਦ ਦੀ, ਜੋ ਉਸਤਾਦ ਜੀ ਸਿੱਖਿਆ ਤੁਹਾਡੇ ਤੋਂ ਹੀ ਸਿੱਖਿਆ। ਗੱਲ ਸੁਣ ਉਸਤਾਦਾ, ਜਿਹੜੇ ਪੰਜ ਕੁ ਸਾਲ ਆਪਾਂ ਚੱਲ ਗਏ, ਪੂਰੇ ਹਿੱਟ ਹੋ ਗਏ, ਉਦੋਂ ਬਾਅਦ ਚ ਮੈਂ ਤੇਰੇ ਤੇ ਬਲੇਮ ਲਾ ਦੂੰਗਾ।
ਹਾਂ, ਹਿੱਟ ਹੋ ਗਏ, ਹਾਂ, ਕਾਹਦਾ ਲਾ ਦੇਗੀ ਬਲੇਮ? ਨਹੀਂ ਵੇ ਚਕਟਾਰਾ ਟੋਰਾ ਨੀ ਕੋਚ
ਬਲਾਤਕਾਰ ਦਾ ਦਾ ਟਿੰਚ ਟੋਰਾ ਟੋਚ ਕਤੂਰੀ ਦਾ। ਜੈ ਹੋ ਉਸਤਾਦ ਦੀ, ਜੋ ਉਸਤਾਦ ਜੀ ਸਿੱਖਿਆ ਤੁਹਾਡੇ ਤੋਂ ਹੀ ਸਿੱਖਿਆ। ਪਰ ਹਟ ਕੇ ਬੈਠਾ। ਹਾਂ, ਮੈਂ ਉਹੋ ਜਿਹੀ ਚੇਲੀ ਨਹੀਂ ਹੈਗੀ ਵੀ ਜਿਹੜੀ ਉਸਤਾਦਾਂ ਨਾਲ ਫਸ ਜੂ।
ਹਾਂ, ਉਹ ਨਹੀਂ, ਗੱਲ ਸੁਣ, ਉਸਤਾਦ ਦਾ ਫਰਜ਼ ਹੈ ਟਰਾਈ ਮਾਰਨ ਦਾ, ਚੇਲੇ ਦਾ ਫਰਜ਼ ਹੈ ਫਸੇ ਨਾ ਫਸੇ। ਆਪਣਾ ਫਰਜ਼ ਆਪਾਂ ਪੂਰਾ ਕਰਤਾ। ਦੇਖ, ਮੈਂ ਜਿਹੜੇ ਤੇਰੇ ਵਾਸਤੇ ਗਾਣੇ ਕੱਢ ਰਿਹਾ, ਗਾਣੇ ਮੈਂ ਦੇਖ ਤੈਨੂੰ ਢੋਲਕੀ ਸਿਖਾਤੀ, ਠੀਕ ਹੈ, ਬਾਜਾ ਤੈਨੂੰ ਮੈਂ ਸਿਖਾਤਾ, ਬਾਜਾ ਵੀ ਤੂੰ ਆਪ ਵਜਾ ਲੈਨੀ ਆ, ਢੋਲਕੀ ਵੀ ਤੂੰ ਆਪ ਵਜਾ ਲੈਨੀ ਆ, ਠੀਕ ਹੈ ਨਾ?
ਢੋਲ ਕੇ ਐਨ ਪੂਰੀ ਵਧੀਆ ਵਜਾ। ਹੂੰ। ਢੋਲ ਕੇ ਮੈਂ ਆਪ ਵਜਾ ਲੈਂਦੀ ਹਾਂ।
ਹੁਣ ਤੂੰ ਇੱਕ ਗੱਲ ਬੋਬੀ ਕੱਟ ਕਰਾ ਕੇ ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ, ਬਾਹਲੀ ਘੈਂਟ ਲੱਗਦੀ ਹੈ, ਬਾਹਲੀ ਘੈਂਟ ਲੱਗਦੀ ਹੈ।
ਮੈਂ ਕਿਵੇਂ ਲੱਗਦੀ ਆ?
ਸੱਚ ਜਾਣੀ ਭੂਟ, ਸਿਆਲਾਂ ਦੇ ਵਿੱਚ ਨਿੱਘ ਆ ਰਿਹਾ।
ਚਲੋ ਉਸਤਾਦ ਜੀ, ਆਪਾਂ ਅੱਜ ਕਰਨਾ ਕੀ ਆ?
ਗੱਲ ਸੁਣ, ਮੈਂ ਤੈਨੂੰ ਐ ਨਾ, ਮੈਂ ਐ ਸੋਚ ਰਿਹਾ ਸੀ, ਮੁਹੰਮਦ ਸਦੀਕ ਤੇ ਰਣਜੀਤ ਕੌਰ ਦੀ ਜੋੜੀ ਹੁਣ ਤੱਕ ਹਿੱਟ, ਲੋਕਾਂ ਦੇ ਦਿਲ ਔਰ ਦਿਮਾਗ ਦੇ ਵਿੱਚ ਸਾਈ ਪਈ ਆ, ਕੱਲਾ ਕੱਲਾ ਲਫ਼ਜ਼ ਸਾਇਆ ਪਿਆ।
ਪੂਰੀ ਫਿਰ। ਹੂੰ।
ਕਿਉਂ ਨਾ ਆਪਾਂ ਮੁਹੰਮਦ ਸਦੀਕ ਤੇ ਰਣਜੀਤ ਕੌਰ ਨੂੰ ਰਿਪੀਟ ਕਰ ਦਈਏ? ਮਤਲਬ ਤੂੰ ਰਣਜੀਤ ਕੌਰ, ਮੈਂ ਮੁਹੰਮਦ ਸਦੀਕ।
ਠੀਕ ਹੈ।
ਹੈ, ਠੀਕ ਹੈ ਨਾ? ਪਰ ਅੱਜ ਗੱਲ ਸੁਣ, ਇੱਕ ਮਿੰਟ, ਥੋੜਾ ਜਿਹਾ ਗਾਣੇ ਦਾ ਮਤਲਬ।
ਮੈਂ ਅੱਜ ਰਣਜੀਤ ਕੌਰ ਬਣਾ ਹੈ।
ਹਾਂ, ਰਣਜੀਤ ਕੌਰ ਬਣ, ਗਾਣੇ ਕੱਢ ਕਿਹੜੇ ਕਿਹੜੇ ਆਪਾਂ ਰਾਤ ਲਿਖੇ ਸੀ, ਉਹ ਲੈ ਪਹਿਲਾਂ
ਹਾਂ, ਆ ਸੀ।
ਲੈ। ਚੱਲ ਕਰਾਂ ਬਿਨਾਂ ਸਾਜ਼ੇ ਤੋਂ ਗਾ ਕਿ ਮੈਂ ਸਵਰ ਰੱਖ ਲੈਣਾ, ਸਵਰ ਰੱਖ ਲੈਣਾ, ਮੈਂ ਸਵਰ ਰੱਖ ਲੈਣਾ, ਸਵਰ ਰੱਖ ਲੈਣਾ।
ਹੂੰ
ਖੜ ਜਾ, ਖੜ ਜਾ, ਖੜ ਜਾ। ਆ, ਆਹੀ ਆਹੀ ਆਹੀ, ਤੀਜਾ ਕਾਲਾ, ਤੀਜਾ ਕਾਲਾ। ਹਾਂ।
ਹੂੰ ਹੁਣ ਗਾ ਵੀ ਲੈ।
ਚੱਲ।
ਕਾਲੀ ਮੱਸਿਆ ਦੀ ਰਾਤ, ਕਾਲੀ ਮੱਸਿਆ ਦੀ ਰਾਤ, ਕਾਲੀ ਮੱਸਿਆ ਦੀ ਰਾਤ, ਅੱਖ ਜੱਗ ਦੀ ਬਚਾ ਕੇ, ਅੱਖ ਜੱਗ ਦੀ ਬਚਾ ਕੇ, ਵੇ ਮੈਂ ਆਈਆਂ, ਵੇ ਮੈਂ ਆਈਆਂ ਬਗਾਨੀ ਕੰਧ ਤੋਂ ਦੀ ਚੜ੍ਹ ਕੇ, ਮੈਨੂੰ ਖਿੱਚ ਲੈ ਵੈਰੀਆ, ਖਿੱਚ ਲੈ, ਖਿੱਚ ਲੈ ਵੈਰੀਆ, ਖਿੱਚ ਲੈ, ਵਿੱਚ ਬਾਂਹ ਫੜ ਕੇ ਮੈਨੂੰ ਖਿੱਚ ਲੈ ਵੈਰੀਆ,
ਇਹ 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 ਨੀ ਤੂੰ ਚੰਦ ਨਾਲ ਗੋਰੀ, ਸਾਰੀ ਦੁਨੀਆ ਤੋਂ ਚੋਰੀ, ਸਾਰੀ ਦੁਨੀਆ ਤੋਂ ਚੋਰੀ। ਇਹ ਇਹ ਖਿੱਚ ਲੈ ਚਵਾਰੇ ਵਿੱਚ ਬਾਂਹ ਫੜ ਕੇ, ਮੈਨੂੰ ਖਿੱਚ ਲੈ ਵੈਰੀਆ। ਹਾਂ, ਇਹ ਲੰਮਾ ਕਰਕੇ ਛੱਡਣਾ ਇਹਨੂੰ, ਖਿੱਚ ਲੈ ਵੈਰੀਆ।
ਖਿੱਚ ਲੈ ਵੈਰੀਆ।
Very good, very good, very good. ਮਾਂ ਬਸਦੀ ਦਾ ਕੀ ਸੀ ਅੰਤਰਾ? ਮੇਰੇ ਵਾਲੇ ਬੋਲ ਤਾਂ ਲਿਖੇ ਨੇ।
ਮੈਂ ਤਾਂ ਭੁੱਲ ਹੀ ਗਈ।
ਹੂੰ, ਚੱਲ ਕੋਈ ਨਹੀਂ।
ਆਹ ਦੇਖ, ਨਹੀਂ, ਆਹ ਦੇਖ, ਕਾਲੀ ਮੱਸਿਆ ਦੀ ਰਾਤ।
ਹੂੰ, ਰਾਤ ਨਹੀਂ ਤੂੰ ਚੰਨ ਨਾਲੋਂ ਗੋਰੀ ਹੈ, ਅੱਖ ਜੱਗਦੀ ਵਜਾ ਕੇ ਸਾਰੀ ਦੁਨੀਆ ਤੋਂ ਚੋਰੀ।
ਆਹ ਹਾਂ, ਠੀਕ ਹੈ। ਹਾਂ, ਦੁਨੀਆ ਤੋਂ ਤੁਸੀਂ ਇਹ ਕਹਿਣਾ ਸੀਗਾ ਵੀ ਸਾਰੀ ਦੁਨੀਆ ਤੋਂ ਚੋਰੀ।
ਹਾਂ ਹਾਂ, ਚੱਲ ਕੋਈ ਨੀ। ਹੁਣ ਹਰ ਬੱਗੀ ਤੇ ਤਰੀ, ਬੱਗੀ ਤੇ ਤਰੀ ਰਹਿ।
ਮੈਂ ਨਹੀਂ ਦੁਬਾਰੇ, ਨਹੀਂ ਨਹੀਂ, ਇਹ ਦੁਬਾਰੇ ਪਹਿਲਾਂ ਇਹਨੂੰ ਤਾਂ ਸਿੱਖ ਲਈਏ, ਫੇਰ ਹੀ ਆ।
ਹਾਂ, ਚੱਲ ਚੱਲ ਚੱਲ, ਠੀਕ।
ਉਸਤਾਦ ਮੇਰਾ ਟੱਟੂ ਦਾ ਜਦੋਂ ਪੂਰਾ ਤਾਂ ਸਿਖਾਇਆ ਨਹੀਂ ਗਾ।
ਚੱਲ ਕੋਈ ਨੀ, ਚੱਲ ਚੱਲ ਚੱਲ।
ਮੈਂ ਤਾਂ ਜਾਣੀ ਆ, ਹੋਰ ਉਸਤਾਦ ਕਰਦੀ ਆ।
ਨਹੀਂ ਨਹੀਂ, ਚੱਲ, ਹਰ ਹਰ ਮੇਰੀ ਗੱਲ ਸੁਣ, ਚੱਲ ਚੱਲ।
ਹਾਂ, ਚਲ।
ਕਾਲੀ ਮੱਸਿਆ ਦੀ ਰਾਤ, ਕਾਲੀ ਮੱਸਿਆ ਦੀ ਰਾਤ, ਅੱਖ ਜੱਗ ਦੀ ਬਚਾ ਕੇ, ਅੱਖ ਜੱਗ ਦੀ ਬਚਾ ਕੇ, ਵੇ ਮੈਂ ਆਈਆਂ, ਵੇ ਮੈਂ ਆਈਆਂ ਬਗਾਨੀ ਕੰਧ ਤੋਂ ਦੀ ਚੜ੍ਹ ਕੇ, ਮੈਨੂੰ ਖਿੱਚ ਲੈ ਵੈਰੀਆ, ਖਿੱਚ ਲੈ ਚਵਾਰੇ ਵਿੱਚ ਬਾਂਹ ਫੜ ਕੇ, ਮੈਨੂੰ ਖਿੱਚ ਲੈ ਵੈਰੀਆ, ਖਿੱਚ ਲੈ ਚਵਾਰੇ ਵਿੱਚ ਬਾਂਹ ਫੜ ਕੇ, ਮੈਨੂੰ ਖਿੱਚ ਲੈ ਵੈ।
ਨੀ ਤੂੰ ਚੰਦ ਨਾਲ ਗੋਰੀ, ਨੀ ਤੂੰ ਚੰਦ ਨਾਲ ਗੋਰੀ, ਸਾਰੀ ਦੁਨੀਆ ਤੋਂ ਚੋਰੀ, ਸਾਰੀ ਦੁਨੀਆ ਤੋਂ ਚੋਰੀ। ਵੈਰੀਆ ਚੁਬਾਰੇ ਵਿੱਚ ਬਾਂਹ ਫੜ ਕੇ ਮੈਨੂੰ ਖਿੱਚ ਲੈ ਵੈਰੀਆ, ਮੈਨੂੰ ਕੋਈ ਪਰਵਾਹ ਨਹੀਂ, ਗੱਲਾਂ ਹੋਈ ਜਾਣ ਦੇ।
ਹੁਣ ਠੀਕ ਹੈ ਨਾ? ਹੁਣ ਵਧੀਆ।
ਭੂਟੋ, ਗੱਲ ਸੁਣ ਲੈ, ਤੱਕ ਪੈ ਜੂ, ਤੱਕ ਪੈ ਜੂ, ਮੈਂ ਤੈਨੂੰ ਦੱਸਦਾ, ਜਦ ਤੂੰ ਜੋੜੀ ਬਣਾ ਲਈ ਮੇਰੇ ਨਾਲ, ਠੀਕ ਹੈ ਨਾ?
ਇਹ ਤਾਂ ਆਪਾਂ ਹਾਏ, ਜਦ ਮੈਂ ਸਟੇਜ ਤੇ ਚੜੀ ਧੂਮਾਂ ਪੈਣਗੀਆਂ
ਹਾਏ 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 ਹਾਏ। ਇੱਕ ਗੱਲ ਹੈ ਵੀ, ਹੈਲੋ, ਜਦੋਂ ਸਟੇਜ ਲਾਇਆ ਕਰਾਂਗੇ, ਜਿਹੜੇ ਮੁੰਡੇ ਮੂਹਰੇ ਨੱਚਦੇ ਉਹਨਾਂ ਨੇ ਜੇ ਅੱਖ ਨਾ ਅੱਖ ਨਾ ਮਿਲਾਈ, ਮੈਂ ਤੈਨੂੰ ਦੱਸਾਂ ਨੀ ਫਿਰ ਅੱਜ ਕਲਾਕਾਰ ਦੀ ਇੱਜ਼ਤ ਹੁੰਦੀ ਹੈ, ਠੀਕ ਹੈ ਨਾ?
ਵੇ ਫੇਰ ਹੀ ਪੈਸੇ ਬਣਨਗੇ, ਫੇਰ ਜਦ ਐਂ ਕਰਕੇ ਤਾਂ ਫੇਰ ਹੀ ਪੈਸੇ ਬਣਦੇ ਆਗੇ। ਹਾਂ, ਮੇਰੀ ਗੱਲ ਸੁਣ, ਜਿਹੜੇ ਬਾਹਰਲੇ ਆ ਗਏ ਡਾਲਰ ਉਹੀ ਨਹੀਂ ਦਿੰਦੇ ਹੈਗੇ ਗੇ।
ਕਿਤੇ ਤੂੰ ਮਾਰਦੀਆਂ ਗੱਲ ਗਲਵੇਰੀਆਂ ਜਿਹੀਆਂ ਕਰੀ। ਹੂੰ
ਉਹ ਜਦੋਂ ਆਪਾਂ ਹਨਾ, ਜਦੋਂ ਬਾਹਰਲੇ ਮੂਹਰੇ ਬੈਠੇ ਹੋਇਆ ਕਰਨਗੇ, ਪੂਰਾ ਐਂ ਐਂ ਜਦੋਂ ਕਰਿਆ ਸੌ ਸੌ ਡਾਲਰ ਦੇਣਗੇ ਉਹ।
ਹੂੰ ਹਾਂ, ਮੇਰੀ ਗੱਲ ਸੁਣ, ਤੂੰ ਤਾਂ ਫਿਰ ਜੋੜੀ ਬਣਾਉਣ ਤੋਂ ਪਹਿਲਾਂ ਟੁੱਟਣ ਤੋੜਨ ਨੂੰ ਫਿਰਦੀ ਆ ਤੂੰ।
ਹਾਂ, ਮੇਰੀ ਗੱਲ ਸੁਣ, ਨਹੀਂ ਬੰਦਾ ਐ ਗਲਤ ਨਹੀਂ ਹੁੰਦਾ, ਮੈਂ ਤੈਨੂੰ ਇਹ ਗੱਲ ਕਹਿ ਰਹੀ ਆ, ਬੰਦਾ ਐ ਗਲਤ ਨਹੀਂ ਹੁੰਦਾ।
ਇਹ ਭੱਜਿਆ ਪਰ ਛੁੱਟਣੀ। ਹਾਂ ਹਾਂ, ਅੱਛਾ, ਬੰਦਾ ਮਤਲਬ ਛੇੜ ਸਕਦਾ ਬਣਾਉਣਾ।
ਹਾਂ, ਤੇ ਫਿਰ ਕੁਛ ਬਣਾਉਣਾ ਵੀ ਆ, ਗਾਉਣ ਤਾਂ ਆਹੀ ਲੱਗਣਾ ਗਾ।
ਹੁਣ ਇੱਜ਼ਤਾਂ ਵੇਚ ਕੇ ਬਣਾਉਣਾ ਕਲਾਕਾਰ ਦੀ। ਦੇਖ ਇੱਕ ਮਿੰਟ, ਕਲਾਕਾਰ, ਗੱਲ ਸੁਣ, ਗੱਲ ਸੁਣ ਮੇਰੀ।
ਮੇਰੀ ਗੱਲ ਸੁਣ।
sidhu moosewala ਕੀ ਸਿਖਾ ਕੇ ਗਿਆ ਸਾਨੂੰ?
ਹਾਂ
ਉਹ ਕਹਿੰਦਾ ਕਲਾਕਾਰ ਜੇ ਤੁਸੀਂ ਆਪਣੀ ਇੱਜ਼ਤ ਕਰੋਗੇ ਤਾਂ ਤੁਹਾਨੂੰ ਲੋਕ ਇੱਜ਼ਤ ਕਰਨਗੇ, ਜੇ ਤੁਸੀਂ ਨਾ ਆਪਦੀ ਇੱਜ਼ਤ ਕਰੋਗੇ ਲੋਕਾਂ ਨੇ ਟੱਟੂ ਕਰਨੀ ਹੈ।
ਵੇ ਮੇਰੀ ਗੱਲ ਸੁਣ, ਮੈਂ ਹੈਗੀ ਆ ਕੁੜੀ, ਜੇ ਮਾੜੇ ਮੋਟੇ ਠੁੰਮ ਕੇ ਲਾਉਂਗੀ ਫੇਰ ਹੀ ਲੋਕ ਪਸੰਦ ਕਰਨਗੇ।
ਹੂੰ ਹਾਂ, ਨਹੀਂ ਉਹ ਸਟੇਜ ਤੇ ਤਾਂ ਚਲੋ ਮਾੜਾ ਮੋਟਾ ਕਰਨਾ ਪੈਂਦਾ ਆਪ।
ਹਾਂ, ਜੇ ਹੁਣ ਉੱਥੇ ਆਈ ਕਰ ਬੱਗੇ ਤਿੱਤਰੀ ਕਮਾਦੋਂ ਨਿਕਲੀ, ਬੱਗੇ ਤਿੱਤਰੀ, ਹਾਏ ਹਾਏ।
ਚੱਲ ਇਹ ਹੈਲੋ, ਗੱਲ ਸੁਣ, ਹੈਲੋ, ਓਏ ਇਹੀ ਗਾਣਾ ਗਾਉਣੇ ਲੈ, ਸੁਰ ਰੱਖ ਲੈ।
ਵੇ ਪਹਿਲਾ ਗਾਣਾ ਤਾਂ ਆਪਣੀ ਪੂਰਾ ਵਧੀਆ ਆਉਣ ਲੱਗ ਗਿਆ ਹਨਾ।
ਆਪਾਂ ਸਾਜੀ ਵੀ ਰੱਖਾਂਗੇ ਨਾਲ, ਡਰਮ ਡਰਮ ਪਲੇ ਕਰਿਆ ਕਰਾਂਗੇ ਯਾਰ।
ਮੇਰੀ ਗੱਲ ਸੁਣ, ਮੈਨੂੰ ਉਹ ਮੇਕਅਪ ਵਾਲੀ ਵੀ ਰੱਖ ਦੀ ਚੰਗਾ।
ਹੂੰ ਲਾਹੌਰ ਫੋਰਚੂਨਰ ਤੇ ਚੱਲਿਆ ਕਰਾਂਗੇ, ਮੂਹਰਲੀ ਸੀਟ ਤੇ ਲੱਤਾਂ ਰੱਖ ਕੇ ਬਹਿ ਜਾ ਕਰੀ। ਚੱਲ
ਤੇ ਢੋਲਕੀ ਨਾਲ ਆਪਾਂ ਕਦੋਂ ਸਿੱਖਾਂਗੇ?
ਖੜ ਜਾ, ਢੋਲਕੀ ਨੇ ਵੀ ਸਿਖਾਉਂਗਾ ਤੈਨੂੰ, ਪਹਿਲਾਂ ਰਿਹਰਸਲ ਕਰਨੀ ਪੈਂਦੀ ਹੈ। ਜਿੰਨਾ ਚਿਰ ਤੁਹਾਡੇ ਦਿਮਾਗ ਦੇ ਵਿੱਚ ਅੱਖਰ ਆ ਉਹਨਾਂ ਚਿਰ ਗੱਲ ਨਹੀਂ ਬਣਦੀ।
ਚਲੋ।
ਹੋ ਬੱਗੀ ਤਿੱਤਰੀ ਕਮਾਦੋਂ ਨਿਕਲੀ, ਬੱਗੀ ਤਿੱਤਰੀ ਤਿੱਤਰੀ ਕਮਾਦੋਂ ਨਿਕਲੀ ਤੇ ਉੜਦੀ ਨੂੰ ਬਾਜ ਪੈ ਗਿਆ, ਬੱਲੀਏ ਬੱਲੀਏ ਨੀ ਕਿਹੜਾ ਸਾਡੀ ਪੈੜ ਕੱਢ ਲੂ, ਨੀ ਉੱਡ ਚੱਲੀਏ।
ਬੱਗੀ ਤਿੱਤਰੀ, ਹਾਏ ਹਾਏ,
ਹਾਏ
ਸੁਣ ਮਿੱਤਰਾ ਪੈਰ ਦਿਆ ਛਿੱਤਰਾ, ਵੇ ਸੁਣ ਮਿੱਤਰਾ, ਮਿੱਤਰਾ ਪੈਰ ਦਿਆ ਛਿੱਤਰਾ, ਕੱਸ ਕੇ ਟੁੱਟ ਜਾਏਗਾ ਵੇ ਚੱਲਿਆ ਚੱਲਿਆ, ਵੇ ਤੇਰੀ ਮੇਰੀ ਨਹੀਂ ਨਿਭਣੀ ਵੇ ਹੁਣ ਬੱਲਿਆ, ਹਾਏ ਵੇ ਬੱਲਿਆ, ਵੇ ਸੋਹਣੇ ਬੱਲਿਆ।
ਓਹ ਹੈਂ ਬੱਲਿਆ, ਹਾਏ ਬੱਲਿਆ। ਹੋ ਬੱਗੀ ਤਿੱਤਰੀ, ਬੱਗੀ ਤਿੱਤਰੀ ਕਮਾਦੋਂ ਨਿਕਲੀ ਤੇ ਉੜਦੀ ਨੂੰ ਬਾਜ ਪੈ ਗਿਆ, ਨੀ ਬੱਲੀਏ ਬੱਲੀਏ ਨੀ ਕਿਹੜਾ ਸਾਡੀ ਪੈੜ ਕੱਢ ਲੂ, ਨੀ ਉੱਡ ਚੱਲੀਏ।
ਹਾਏ ਹਾਏ ਹਾਏ।
ਹਾਏ ਤੜਕ ਦੂੰ ਤਾਂ ਇਹ ਰਿਹਰਸਲ ਹੋ ਗਈ। ਇੱਕ ਹੋਰ ਠੋਕ ਦੇ ਨਾਲ, ਇੱਕ ਹੋਰ ਠੋਕ।
ਨਹੀਂ, ਇੱਕ ਵਾਰ ਹੋਰ ਤਾਂ ਕਰ ਲੈ।
ਆ ਕਿਹੜਾ?
ਇਹ ਤਾਂ ਮਿੱਤਰਾਂ ਦੀ ਖੰਘ ਵਿੱਚ ਖੰਘ ਰਲੀ ਨੀ ਮੈਂ ਮਿੱਤਰਾਂ ਦੀ।
ਅੱਛਾ ਉਹ ਹਾਂ,
ਮੇਰੀ ਗੱਲ ਸੁਣ।
ਇੱਕ ਦਿਨ ਰੇਤ ਵਾਂਗੂ ਢਲ ਜੂ ਜਵਾਨੀ ਤੇਰੀ, ਇੱਕ ਦਿਨ ਰੇਤ ਵਾਂਗੂ ਢਲ ਜੂ ਜਵਾਨੀ ਤੇਰੀ, ਉੜ ਜੂ ਕਪੂਰ ਵਾਂਗੂ ਰੰਗ ਬੱਲੀਏ ਨੀ, ਕਦੇ ਮਿੱਤਰਾਂ ਦੀ, ਕਦੇ ਮਿੱਤਰਾਂ ਦੀ, ਕਦੇ ਮਿੱਤਰਾਂ ਦੀ, ਕਦੇ ਮਿੱਤਰਾਂ ਦੀ, ਕਦੇ ਮਿੱਤਰਾਂ ਦੀ ਖੰਗ ਵਿੱਚ ਖੰਗ ਬੱਲੀਏ।
ਆਹ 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 ਆਹ। ਬਸ ਕਰ ਹੁਣ। ਬਹੁਤ ਸੋਹਣੀ ਰਿਹਰਸਲ ਹੋ ਗਈ
ਹਨਾ ਰਿਹਰਸਲ ਹੋਈ ਇਹ। ਚੱਲ ਹਨਾ, ਹਲੋ ਗੱਲ ਸੁਣ, ਹਲੋ।
ਇਹ ਤਿੰਨ ਗਾਣੇ ਆਪਾਂ ਮੇਨ ਰੱਖਣੇ ਆ।
ਅੱਛਾ, ਸੁੱਚਾ ਸੂਰਮਾ ਸੁਣਾਵਾਂ ਤੈਨੂੰ?
ਹਾਂ ਸੱਚ, ਸੁੱਚਾ ਸੂਰਮਾ ਤਾਂ ਆ ਪਹਿਲ ਰਹਿ ਗਿਆ।
ਬੜਾ ਦਰਦ ਭਰਿਆ, ਮੈਂ ਨਾ ਜਦੋਂ ਸਟੇਜ ਤੇ ਗਾਇਆ ਕਰੂੰ ਵਿੱਚ ਦਰਦ ਠੋਕ ਦਿਆ ਕਰੂੰ।
ਤੇ ਪਹਿਲਾਂ ਸੁੱਚਾ ਸੂਰਮਾ ਗਾਇਆ ਕਰਾਂਗੇ, ਫਿਰ ਆਪਾਂ ਆਹ ਗਾਣੇ ਗਾ।
ਮਹਾਨ ਯੋਧਾ ਹੋਇਆ ਸੁੱਚਾ ਸੂਰਮਾ ਵੀ, ਠੀਕ ਹੈ ਨਾ? ਅੱਛਾ, ਕਹਿੰਦੇ ਸੁੱਚਾ ਫੌਜ ਵਿੱਚ ਭਰਤੀ ਹੋ ਗਿਆ, ਚਲੋ ਚਿੱਠੀ ਲਿਖ ਦਿੱਤੀ। ਜਦੋਂ ਪੜ੍ਹ ਕੇ ਵੀਰੇ ਦੇ ਤਰਾਕ ਤਰਾਕ ਕਰਕੇ ਵੀਰੇ ਪਾੜ ਗਏ, ਕਟਾ ਕੇ ਫੌਜ ਚੋਂ ਨਾ ਪਿੰਡ ਆ ਵੜਿਆ। ਪਿੰਡ ਵਿੱਚ ਕਮਾਂਦਰੀ ਲੱਗਿਆ ਹੋਇਆ, ਦਿੱਤਾ ਸੁੱਚੇ ਨੇ ਪੰਜ ਸੌ ਦਾ ਨੋਟ ਤੇ। ਹੋ ਰਹਿੰਦੀਆਂ ਬੰਦਿਆ ਤੇਰੀਆਂ। ਇਹ ਵੇਖ ਇੱਕ
ਸੁਰ ਥੋੜਾ ਛੋਟਾ ਲਾਇਆ ਕਰ ਇਹਦਾ।
ਸੁਰ ਲੰਮਾ ਲਾਓ, ਠੀਕ ਹੈ? ਜਿੰਨਾ ਸੁਰ ਲੰਮਾ ਓਨੀ ਆਡੀਅੰਸ ਖਿੱਚੀ ਤੁਰੀ ਆਊਗੀ। ਤੈਨੂੰ ਇਹ ਲੱਗਦਾ ਨਹੀਂ ਪਤਾ ਆਫਟਰ ਆਲ, ਠੀਕ ਹੈ ਨਾ? ਚੱਲ ਹੈਲੋ, ਚੱਲ ਹੁਣ ਮੇਰੀ ਗੱਲ ਸੁਣ ਇੱਕ ਮਿੰਟ, ਪਹਿਲਾਂ ਮੇਰੇ ਮੇਰੇ ਰਿਹਰਸਲ ਲਾ ਦੀ ਗਿਆ।
ਸਾਰੀ ਗਮਾ।
ਠੇਕਾ ਲਾ ਠੇਕਾ। Very good, very good. ਭਾਨੇ ਖਾ ਮੈਨੂੰ ਐਵੇਂ ਨਹੀਂ ਕਹਿੰਦੇ, ਭਾਨੇ ਖਾਂ, ਠੀਕ ਹੈ ਨਾ? ਜਿਹੜਾ ਸਾਡਾ ਘਰਾਣਾ ਪਟਿਆਲਾ ਘਰਾਣਾ ਹੈ, ਸਾਡੇ ਘਰਾਣੇ ਦੇ ਵਿੱਚ ਮੇਰੇ ਦਾਦਾ ਜੀ ਪਤਾ ਕਿ ਇੱਕ ਮਿੰਟ ਤੈਨੂੰ ਲਾਉਣਾ। ਸ ਰੇ ਗ ਮ ਪ ਧ ਨੀ ਸਾ।
ਤਾਂ ਹੀ ਮੈਂ ਤੁਹਾਨੂੰ ਉਸਤਾਦ ਧਾਰਿਆ, ਕਿਉਂਕਿ ਤੁਹਾਡੇ ਵਿੱਚ ਕੁਆਲਿਟੀ ਹੈ।
ਮੈਂ ਤੇ ਗੱਲ ਸੁਣ, ਮੇਰੀ ਗੱਲ ਸੁਣ, ਮੇਰਾ ਨਾਂ ਭਾਨੇ ਖਾਂ, ਤੇਰਾ ਨਾਂ ਭੂਟੋ ਖਾਂ, ਠੀਕ ਹੈ ਨਾ? ਜਦੋਂ ਆਪਾਂ ਮੇਰੀ ਗੱਲ ਸੁਣ, ਮੈਂ ਤੈਨੂੰ ਹੋਰ ਵੀ ਗੱਲ ਕਰਦਾ, ਆਪਾਂ ਦੋਨੇ ਡਿਊਟ ਤਾਂ ਗਾਇਆ ਕਰਾਂਗੇ। ਜਦੋਂ ਆਪਾਂ ਹਿੱਟ ਹੋ ਗਏ, ਆਪਾਂ ਕਲਾਕਾਰ ਤੋਂ ਤੇਰੀ ਵੋਕਲ ਦੇਣ ਦੇ ਪੰਜ ਛੇ ਲੱਖ ਲਿਆ ਕਰਾਂਗੇ।
ਮੈਂ ਸਟੇਜ ਤੇ ਮੈਂ ਫੀਲਿੰਗ ਲੈ ਰਹੀ ਹਾਂ, ਮੈਨੂੰ ਬਹੁਤ ਚਾਅ, ਮੈਨੂੰ ਸਟੇਜ ਤੇ ਪਤਾ ਗਾਉਣ ਦਾ ਬਹੁਤ ਚਾਅ।
ਅੱਛਾ।
ਤੇ ਮੈਂ ਪਤਾ ਲੱਕ ਕਿਵੇਂ ਮਾਰਿਆ ਕਰਾਂ?
ਹਾਂ, ਖੜ ਜਾ, ਮੈਨੂੰ ਵੀ ਨਾਲ ਆਪਾਂ ਦੋਨੇ ਜਣੇ ਖੜ ਜਾ, ਫਿਰ ਦੋਨੇ ਡਿਊਟ ਗਾਉਣਾ ਪੈਣਾ।
ਪਹਿਲਾਂ ਤਾਂ ਮੈਂ ਤੁਰ ਕੇ ਆਣਾ।
ਹਾਂ ਹਾਂ, ਸੋ ਤੁਹਾਡੇ ਸਾਹਮਣੇ ਪੇਸ਼ ਹੈ ਭੂਟੋ ਖਾਂ।
ਕਹਿੰਦੇ ਮਿੱਤਰਾਂ ਦੀ, ਕਹਿੰਦੇ ਮਿੱਤਰਾਂ ਦੀ।
ਯਾ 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 ਯਾ।
ਭੂਟੋ, ਇੱਕ ਗੱਲ ਹੈ, ਜਦੋਂ ਤੂੰ ਲੱਕ ਹਿਲਾਇਆ, ਮੈਂ ਤੈਨੂੰ ਇੱਕ ਗੱਲ ਦੱਸਦਾ ਨਹੀਂ, ਲੱਖਾਂ ਕਰੋੜਾਂ ਰੁਪਈਆ ਤੇਰੇ ਤੇ ਸਿੱਟ ਦਿਆ ਕਰਨਗੇ, ਠੀਕ ਹੈ ਨਾ?
ਸੋਹਣੀ ਬਹੁਤ ਲੱਗੂੰਗੀ ਮੈਂ।
ਇਹ ਗੱਲ ਦੀ ਗਾਰੰਟੀ ਹੈ।
ਤਾਂ ਹੀ ਤਾਂ ਮੈਂ ਗਾਉਣ ਵਾਲੀ ਲੱਗਣਾ।
ਚੱਲ ਇੱਕ ਵਾਰੀ ਖੜ ਕੇ ਰਿਹਰਸਲ ਕਰ ਲੈ, ਹਨਾ? ਉਹ ਗੱਲ ਛੱਡ। ਪਰਮ ਸਤਿਕਾਰਯੋਗ ਭੈਣੋ ਤੇ ਭਰਾਵੋ, ਤੁਸੀਂ ਸਾਡੀ ਜੋੜੀ ਨੂੰ ਬੁਲਾ ਕੇ ਇੱਥੇ ਜਿਹੜਾ ਮਾਣ ਪ੍ਰਾਪਤ ਕਰਿਆ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ। ਸੋ ਮੇਰਾ ਜਿਹੜਾ ਚੇਲਾ ਪਹਿਲਾਂ ਧਰਮ ਗੀਤ ਲਾ ਗਿਆ, ਸੋ ਫਰਮਾਇਸ਼ ਆ ਰਹੀ ਹੈ ਬੱਗੀ ਤਿੱਤਰੀ। ਹੋ ਬੱਗੀ ਤਿੱਤਰੀ ਕਮਾਦੋਂ ਨਿਕਲੀ, ਬੱਗੀ ਤਿੱਤਰੀ, ਬੱਗੀ ਤਿੱਤਰੀ ਕਮਾਦੋਂ ਨਿਕਲੀ ਤੇ ਉੜਦੀ ਨੂੰ ਬਾਜ ਪੈ ਗਿਆ, ਬੱਲੀਏ ਬੱਲੀਏ ਨੀ ਕਿਹੜਾ ਸਾਡੀ ਪੈੜ ਕੱਢ ਲੂ ਨੀ ਉੱਡ ਚੱਲੀਏ।
ਹਾਏ ਹਾਏ,
ਹੇ
ਤੇ ਮੇਰਾ ਫਿਰ ਪਹਿਰਾ ਮੈਂ।
ਨੀ ਫਿਰ ਤੂੰ ਪਹਿਰਾ ਭੁੱਲ ਗਈ, ਠੀਕ ਹੈ ਨਾ? ਕੁਝ ਬੰਦੇ ਮੈਂ ਕੀ ਗੱਲ ਕਰ ਮੈਂ ਕੁਝ ਹੁਰੀ ਕੁਝ ਤੇ ਡਰ ਵੀ ਇਹ ਤਾਂ ਗਾਣਾ ਸੀਗਾ, ਠੀਕ ਹੈ ਨਾ? ਹੁਣ ਤਾਂ ਮੈਂ ਤੈਨੂੰ ਕਾਪੀ ਫੜਾਉਂਗਾ ਫਿਰ ਹੈ। ਚੱਲ
ਸੁਣ ਮਿੱਤਰਾ ਪੈਰ ਦਿਆ ਛਿੱਤਰਾ, ਵੀ ਸੁਣ ਮਿੱਤਰਾ, ਮਿੱਤਰਾ ਪੈਰ ਦਿਆ ਛਿੱਤਰਾ, ਵੀ ਕੱਸ ਕੇ ਟੁੱਟ ਜਾਏਗਾ ਛੱਲਿਆ ਚੱਲਿਆ, ਵੇ ਤੇਰੀ ਮੇਰੀ ਨਹੀਂ ਨਿਭਣੀ ਵੇ ਸੁਣ ਬੱਲਿਆ।
ਆਹਾ ਚੱਲਿਆ। ਇਹ ਇੱਥੇ ਪਤਾ ਕੀ ਹੈ, ਜਿਹੜੇ ਮਗਰ ਆਪਣੇ ਚਾਰ ਕੋਰਸ ਵਾਲੇ ਹੋਇਆ ਕਰਨਗੇ, ਉਹਨਾਂ ਨੇ ਕਿਹਾ ਕਰਨਾ ਬੱਲੇ ਬੱਲੇ ਸਾਵਾ ਸਾਵਾ।
ਏ ਸਾਵਾ ਸਾਵਾ, ਹਾਏ ਮੈਂ ਕਿੰਨੀ ਘੈਂਟ ਲੱਗਿਆ ਕਰੂੰਗੀ।
ਬੜੀ ਘੈਂਟ ਲੱਗਦੀ ਹੈ।
ਬੜਾ ਹਟ ਵਾਹ।
ਉਹ ਉਹ ਮਾੜਾ ਮੋਟਾ ਤਾਂ ਸਟੇਜ ਤੇ ਐਕਸ਼ਨ ਕਰਨਾ ਪੈਣਾ, ਠੀਕ ਹੈ ਨਾ? ਫਿਰ ਜਿਹੜੇ ਡਿਊਟ ਜੇ ਨਹੀਂ ਹੁੰਦੇ, ਐ ਲੱਕ ਜਿਹਾ ਹਿਲਾਉਂਦੇ ਮਗਰ ਨੂੰ, ਐ ਜੇ ਕਰਕੇ ਐ ਜੇ ਕਰਕੇ ਦੋਨੇ ਮਗਰ ਨੂੰ ਹਟਿਆ ਕਰਾਂਗੇ, ਫਿਰ ਐਂ ਕਰਦੇ ਕਰਦੇ ਉਹਨਾਂ ਨੂੰ ਮੂਹਰ ਨੂੰ ਚੱਲਿਆ ਕਰਾਂਗੇ, ਹਨਾ?
ਹਾਂ, ਹਾਏ ਮੈਨੂੰ ਤਾਂ ਸੁਪਨੇ ਆਈ ਜਾਂਦੇ ਆ ਹੁਣੇ
ਹਟਾ ਹਟਾ ਬਸ ਆਪਾਂ ਅਸੀਂ ਸਿੰਗਲ ਟਰੈਕ ਕਰਾ ਦਿਆਂਗੇ, ਠੀਕ ਹੈ ਨਾ? ਮਿਊਜ਼ਿਕ ਲਵਾਂਗੇ ਆਪਾਂ ਘੈਂਟ ਬੰਦੇ ਦਾ, ਮਿਊਜ਼ਿਕ ਆਪਾਂ ਉਸ ਬੰਦੇ ਦਾ ਲਵਾਂਗੇ ਜਿਹੜਾ ਚੱਲੇ।
ਬਥੇਰੇ।
ਅੱਛਾ ਗੱਲ ਸੁਣ, ਆਪਾਂ ਜਿਵੇਂ ਸਿੰਗਲ ਟਰੈਕ ਕੱਟੇ ਹੋਰ ਚੱਕ ਲਾਂਗੇ ਆਪਾਂ, ਉਹਦਾ ਲਾ ਉਹਦਾ ਲਾ। ਉਹ ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ, ਉਹ ਮੈਨੂੰ ਤੇਰੇ ਦਾ ਪਿਆ ਦਾ ਪੂਦਾ ਪਾਦ ਪਾ ਦੀਏ।
ਜਿੰਨਾ ਚਿਕ ਨੱਚੀ ਜਾਏਂਗੀ ਮਾਰੀ ਜਾਊਂਗਾ ਨੋਟ, ਤੇਰੇ ਜੀਜੇ ਦਾ ਹੈ ਦਿਲ ਦਰਿਆ ਸਾਲੀਏ।
ਬਾਹਰ ਜਾਊਂਗਾ ਨੋਟ ਤੇਰੇ ਜੀਜੇ ਦਾ ਇਹ ਦਿਲ ਦਰਿਆ ਸਾਲੀਆ,
ਜਿੰਨਾ ਚਿਕ ਨੱਚੀ ਜਾਏਂਗੀ ਮਾਰੀ ਜਾਊਂਗਾ ਨੋਟ, ਤੇਰੇ ਜੀਜੇ ਦਾ ਹੈ ਦਿਲ ਦਰਿਆ ਸਾਲੀਏ।
ਨੋਟ ਤੇਰੇ ਜੀਜੇ ਦਾ ਇਹ ਦਿਲ ਦਰਿਆ ਸਾਲੀਆ। ਢੋਲਕੀ ਵਜਾ ਲੈਣੀ ਆ।
ਕਰਨਾ ਪੈਂਦਾ ਕੁਛ ਤਾਂ।
ਹੋਰ ਸੁਣਾ, ਹੋਰ ਸੁਣਾ ਫੁੱਟ ਇੱਕ ਦੋ ਹੋਰ ਹੋਰ ਆਉਣ ਦੇ, ਹੋਰ ਹੋਰ ਸੈੱਟ ਕਰਾ।
ਉਹ ਕਿਹੜਾ ਗਾਣਾ ਸੀਗਾ?
ਕਿਹੜਾ ਗੱਲ ਸੁਣ, ਭੁਪਿੰਦਰ ਗਿੱਲ ਦਾ ਵੀ ਵਿੱਚ ਠੋਕ ਦਿਆ ਕਰਾਂਗੇ, ਉਹਦੇ ਪੈਸੇ ਬਹੁਤ ਡਿੱਗਦੇ ਆ।
ਹਾਂ ਹਾਂ, ਉਹ ਤਾਂ ਬਾਹਲਾ
ਉਹ ਨੀ ਜਿਹੜਾ ਉਹ ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ, ਨਾ ਨੇ ਟੜਾੜੇ ਕੱਢ ਟਾੜੇ 'ਚ ਬਟਵੇਰੇ, ਤੈਨੂੰ ਸਾਲੀ ਦੇ ਵੇ ਮੰਡੀ 'ਚ ਸਵੇਰੇ, ਨੋਟ ਪਏ ਬੈਂਕਾਂ 'ਚ ਬਥੇਰੇ, ਇਹਦੇ ਵਿਆਹ ਦਾ ਪੂਰਾ ਸਾਹ ਸਾਲੀਏ।
ਪਏ ਬੈਂਕਾਂ 'ਚ ਬਥੇਰੇ, ਝੋਨੇ ਦੀ ਟਰਾਲੀ ਸਿੱਟੀ ਮੰਡੀ 'ਚ ਸਵੇਰੇ। ਨਹੀਂ, ਝੋਨੇ ਦੀ ਟਰਾਲੀ ਸਿੱਟੀ ਮੰਡੀ 'ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ, ਮੈਨੂੰ ਸਾਲੇ ਦੇ ਵਿਆਹ ਦਾ ਪੂਰਾ ਚਾਅ ਸਾਲੀਏ। ਅੱਛਾ, ਜਿੰਨਾ ਚਿਰ ਨੱਚ ਜਾਏਂਗੀ ਮਾਰੀ ਜਾਊਂਗਾ ਨੋਟ, ਤੇਰੇ ਜੀਜੇ ਦਾ ਏ ਦਿਲ ਦਰਿਆ ਸਾਲੀਏ।
ਜਿੰਨਾ ਚਿਰ ਨੱਚੇਗੀ ਤੂੰ ਵਾਰੀ ਜਾਊਂਗਾ ਨੋਟ ਤੇਰੇ ਜੀਜੇ ਦਾ ਏ ਦਿਲ ਦਰਿਆ ਸਾਲੀਏ।
ਜਿੰਨਾ ਚਿਰ ਨੱਚੀ ਜਾਏਂਗੀ ਮਾਰੀ ਜਾਊਂਗਾ ਨੋਟ, ਜੀਜੇ ਦਾ ਏ ਦਿਲ ਦਰਿਆ।
ਇਹ ਲਾਵਾਂਗੇ ਚੰਗਾ। ਇਹ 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 ਵੀ ਆਪਾਂ ਰਿਹਰਸਲ ਕੱਢ ਕੇ ਗਾਣਾ ਕੱਢ ਲੈਂਦੇ ਹੋਰ ਕੱਢੀਏ ਨਹੀਂ, ਉਹ ਕੱਢ ਫੋਕਾ ਪਾਣੀ ਜਿਹੜਾ ਹੁਣ ਨਹੀਂ ਆਇਆ ਜੀ ਚ ਆਪਾਂ ਵੀ ਹੋਰ ਹੋਰ ਠੋਕਾਂ।
ਆਹ ਲਿਖਿਆ ਪਿਆ ਉਹ ਵੀ ਆਪਾਂ। ਹਾਂ, ਗਾਣਾ ਬਹੁਤ ਸੋਹਣਾ।
ਚੱਲ ਇਹ ਇਹ ਬਹੁਤ ਸੁਣਿਆ।
ਬੇ ਮੰਡੀ ਲੈਣ ਗਿਆ ਸੀ ਟਰੈਕਟਰ ਖਾਲੀ ਹੱਥੀ ਆ ਵੜਿਆ, ਤੇਰਾ ਮੂਡ ਆਫ ਜਾ ਲੱਗਦਾ ਏ, ਨਾਲੇ ਪਾਰਾ ਵੀ ਤੇਰਾ ਹੈ ਚੜਿਆ।
ਬੱਲੇ ਬੱਲੇ ਚੜਿਆ ਵੇ ਚੜਿਆ ਵੇ
ਕਿਉਂ ਆਥਣ ਕਰਤਾ ਹਾਣ ਤੇ ਆਥਣ ਕਰਤਾ ਹਾਣ ਦਿਆ, ਯਾਰਾਂ ਕੋਲੇ ਖੜ ਗਿਆ ਹੋਵੇਂਗਾ।
ਖੜ ਗਿਆ ਸੀ, ਖੜ ਗਿਆ ਸੀ ਮੈਂ ਮਾੜਾ ਜਿਹਾ।
ਹੈ?
ਖੜ ਗਿਆ ਸੀ ਯਾਰਾਂ ਕੋਲੇ।
ਫਿਰ ਕਿਵੇਂ ਆ?
ਪੈਗ ਲਾਉਣ ਦਾ ਮਾਰਾ ਵੀ ਮੇਰੇ ਪੇਕੀ ਵੜ ਗਿਆ ਹੋਵੇਗਾ।
ਖੜ ਜਾ।
ਦੁਬਾਰ ਤੋਂ ਚੱਕ ਦੇ, ਦੁਬਾਰ ਤੋਂ।
ਹਾਂ ਵੀ ਮੰਡੀ ਲੈਣ ਗਿਆ ਸੀ ਟਰੈਕਟਰ, ਖਾਲੀ ਹੱਥੀ ਆਵੜਿਆ।
ਤਾਰਿਆ,
ਤੇਰਾ ਮੂਡ ਆਫ ਜਿਹਾ ਲੱਗਦਾ ਏ, ਨਾਲ ਪਾਰਾ ਵੀ ਤੇਰਾ ਹੈ ਚੜਿਆ। ਕਿਉਂ ਆਥਣ ਕਰਤਾ ਹਾਣ ਦਿਆ, ਆਥਣ ਕਰਤਾ ਹਾਣ ਗਿਆ, ਯਾਰ ਕੋਲੇ ਖੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾੜਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ।
ਮੰਡੀ ਗਿਆ ਸੀ ਟਰੈਕਟਰ ਲੈਣ ਮੇਰੇ ਸਾਲੇ ਦੇ, ਕੀ ਸੀ ਉਹ?
ਨਹੀਂ, ਮੇਰੀ ਗੱਲ ਸੁਣਾ ਆ। ਪਾਈਆਂ ਦੀ ਪਿੰਡ ਵਿੱਚ ਚੱਲਦੀ ਏ, ਤੂੰ ਫੜਾ ਮਾਰਦੀ ਰਹਿੰਦੀ ਸੀ।
ਉਹ ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਤੂੰ ਫੜਾ ਮਾਰਦੀ ਰਹਿੰਦੀ ਸੀ।
ਹਾਂ, ਮੇਰੇ ਪੇਕੇ ਪੈਸੇ ਵਾਲੇ ਨੇ, ਤੂੰ ਗੱਲ ਗੱਲ ਤੇ ਕਹਿੰਦੀ ਸੀ।
ਮੇਰੇ ਪੇਕੇ ਪੈਸੇ ਵਾਲੇ ਐ, ਤੂੰ ਗੱਲ ਗੱਲ ਤੇ ਕਹਿੰਦੀ ਸੀ।
ਮੈਨੂੰ ਫੋਕਾ ਪਾਣੀ,
ਮੈਨੂੰ ਫੋਕਾ ਪਾਣੀ ਦੇ ਛੱਡਿਆ।
ਹਾਂ ਹਾਂ ਮੈਨੂੰ ਫੋਕਾ ਪਾਣੀ,
ਅੱਗੇ। ਹਾਂ, ਮੈਨੂੰ ਫੋਕਾ ਪਾਣੀ ਚੱਲਿਆ। ਹਾਂ,
ਮੈਨੂੰ ਫੋਕਾ ਪਾਣੀ ਦੇ ਛੱਡਿਆ, ਨਾ ਹੱਟੀਆਂ ਕੋਕ ਮੰਗਾਇਆ ਨੀ। ਜੱਟ ਸਾਰੋ ਵੈਸ਼ਨੂੰ ਆਏ ਮੁੜਿਆ, ਜਿਵੇਂ ਯਾਤਰਾ ਕਰਕੇ ਆਇਆ ਨੀ।
ਜੱਟ ਸੌਰੋ ਬਸ ਨੂੰ ਆਏ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ। ਦੇਖ, ਤਿੰਨ ਚਾਰ ਪਹਿਲੇ ਮੈਂ ਮਸਦੀਕ ਦੇ, ਮੁੜ ਕੇ ਦੋ ਇਹ ਠੋਕਤੇ, ਛੇ ਗਾਣੇ ਹੋ ਗਏ। ਇਹ ਗੱਲਾਂ ਗੁੱਲਾਂ ਕਰਕੇ ਟਾਈਮ ਪਾਸ ਕਰਦੇ, ਕਮੇਡੀ ਕਲਾਕਾਰ ਲੈ ਚੱਲਿਆ ਕਰਾਂਗੇ ਨਾਲ। ਅਕਸਰ ਕਮੇਡੀ ਕਲਾਕਾਰ ਬਿਨਾਂ ਖਾੜਾ ਨਹੀਂ ਜੱਚਦਾ ਗਾ, ਹਨਾ? ਗੱਲ ਸੁਣ, ਇੱਕ ਗੱਲ ਹੋਰ, ਸਭ ਤੋਂ ਪਹਿਲਾਂ ਤਾਂ ਮੈਂ sidhu moosewala ਦਾ ਲਾਇਆ।
ਹਾਂ।
ਹੈ, ਇੱਕ ਗੱਲ ਹੈ, ਜੇ ਤੂੰ, ਮੈਂ ਤੈਨੂੰ ਇੱਕ ਗੱਲ ਕਹਿਣਾ bhuto, jatt ਕਿਸਮਤ ਦਾ ਏਡਾ ਧਨੀ ਸੀ ਨਾ, ਜਦੋਂ ਸਟੇਜ ਤੇ ਚੜ੍ਹਨਾ ਸਭ ਤੋਂ ਪਹਿਲਾਂ ਆਪਾਂ ਸਤਨਾਮ ਵਾਹਿਗੁਰੂ ਦਾ ਨਾਮ ਲੈ ਕੇ, ਫਿਰ sidhu moosewala ਦਾ ਨਾਮ ਲੈ ਕੇ, ਫਿਰ ਸਟੇਜ ਆਪਣੀ ਸਪੂਰਨ ਹੋ ਜਾਏਗਾ।
ਹਾਂ।
ਹੈਨਾ? sidhu moosewala ਦਾ ਕਿਹੜਾ ਕੱਢੀ, ਉਹ ਕੱਢ ਡਿਊਟ, ਹਨਾ, ਜਿਹੜਾ ਡਿਊਟ ਨਹੀਂ ਸੀ ਆਇਆ। ਉਹ ਨਹੀਂ ਮੈਂ ਚੱਲਣੋਂ ਹਟਾ ਤੇ ਮਿੱਠੀਏ,
ਤੇਰੇ ਉੱਤੇ ਨਿਗਾਹ ਤੋਂ ਲੱਗਦੇ।
ਹੋ ਨਹੀਂ ਮੈਂ ਚੱਲਣੋਂ ਹਟਾ ਤੇ ਮਿੱਠੀਏ,
ਹਾਏ ਵੇ ਤੇਰੇ ਉੱਤੇ ਨਿਗਾਹ ਤੋਂ ਲੱਗਦੇ।
ਨਹੀਂ ਮੈਂ ਚੱਲਣੋਂ ਹਟਾ ਤੇ ਮਿੱਠੀਏ।
ਜੀਜਾ।
ਹਾਂ।
sidhu moosewala, sidhu moosewala.
ਆਏ ਹਾਏ ਆਏ ਹਾਏ।
ਖੰਘਣ ਨਹੀਂ ਸੀ ਦਿੰਦਾ ਕਿਸੇ ਨੂੰ।
ਓਏ ਹੁਣ ਕਿਹੜਾ ਖੰਗਣ ਦਿੰਦਾ, ਉਹਨੇ ਨਹੀਂ ਖੰਗਣ ਦੇਣੇ। ਮੈਂ ਤੈਨੂੰ ਦੱਸਾਂ, ਮੇਰੀ ਇੱਕ ਗੱਲ ਸੁਣ ਲੈ, ਲੋਕ ਉਹਨੂੰ ਪਿਆਰ ਇੰਨਾ ਕਰਦੇ ਆ।
ਬਹੁਤ ਪਿਆਰ
ਬੱਚਿਆਂ ਤੋਂ ਲੈ ਕੇ ਬੁੜਿਆਂ ਤੱਕ। ਆ ਜਦੋਂ ਗਾਉਣ ਵਾਲੇ ਨਹੀਂ ਜਾਂਦੇ ਸਟੇਜਾਂ ਤੇ, ਹੈ, ਇੱਕ ਕਲਾਕਾਰ ਦਾ ਮੈਂ ਵੀਡੀਓ ਦੇਖਿਆ sidhu moosewala ਦਾ, ਕਹਿੰਦਾ ਬਾਈ ਮੈਂ ਨਹੀਂ ਗਾਣਾ ਗਾਉਣਾ। ਲਿਆਤੀ ਨੇਰੀ ਫਿਰ ਫੈਨਾਂ ਨੇ। ਉਹਦੇ ਫੈਨ ਥੋੜੀ ਆ sidhu moosewala ਦੇ, ਉਹਦੇ ਤਾਂ ਯਾਰ ਆ ਸਾਰੇ, ਉਹਦੇ ਤਾਂ ਯਾਰ ਆ ਸਾਰੇ, ਉਹਨੂੰ ਪਿਆਰ ਕਰਦੇ ਆ। ਉਹ ਬੰਦਾ ਇੱਜ਼ਤ ਦਾ ਉਹ ਬੰਦਾ ਸੀ, ਹੈ, ਕਹਿਣੀ ਕਰਨੀ ਦਾ ਪੂਰਾ ਸੀ, ਸੱਤੇ ਕਲਾਂ ਸਪੂਰਨ ਸੀ। ਮਾਂ ਪਿਓ ਦੀ ਉਹ ਇੱਜ਼ਤ ਕਰਦਾ ਸੀ, ਲੋਕਾਂ ਦੀ ਉਹ ਇੱਜ਼ਤ ਕਰਦਾ ਸੀ, ਪੰਜਾਬ ਦਾ ਉਹ ਫਿਕਰ ਕਰਦਾ ਸੀ। ਨਹੀਂ ਮੈਂ ਕਿਹੜੇ ਕਿਹੜੇ ਗੁਣ ਗਿਣਾਵਾਂ ਉਹਦੇ 'ਚ। ਨਹੀਂ ਹੰਕਾਰ ਤਾਂ ਬੰਦੇ 'ਚ ਹੈ ਹੀ ਨਹੀਂ ਸੀ, ਆਕੜ ਹੰਕਾਰ ਤਾਂ ਹੈ ਹੀ ਨਹੀਂ ਸੀ।
ਨਿਮਰਤਾ, ਜਿਹੜਾ ਉਹਦੇ ਦਰ ਤੇ ਆਉਂਦਾ ਨਿਮਰਤਾ ਨਾਲ ਮਿਲਦਾ ਸੀ। ਹਾਏ ਵੇ, ਹਾਏ ਵੇ ਰੱਬਾ, ਹਾਂ ਮੋੜ ਦੇ ਵੇ, ਮੋੜ ਦੇ ਉਹਨੂੰ, ਠੀਕ ਹੈ ਨਾ?
ਲਫ਼ਜ਼ ਹੀ ਮੁੱਕ ਗਏ, ਲਫ਼ਜ਼ ਹੀ ਮੁੱਕ ਗਏ, ਮੋੜ ਦੇ ਰੱਬਾ ਉਹਨੂੰ।
ਇਹ ਚੱਲ ਇਹ ਤੇ ਮੈਂ ਤੈਨੂੰ ਦੱਸਦਾ ਵੀ ਇਹ ਹੋ ਗਿਆ, ਇਹ ਹੋ ਗਿਆ। ਨਹੀਂ, ਇੱਕ ਗੱਲ ਸੁਣ, ਇੱਕ ਉਹ ਗਾਉਣ ਵਾਲੀ ਦੀ ਮੈਂ ਗੱਲ ਸੁਣੀ, ਇੰਟਰਵਿਊ ਕਰੀ ਜਾਵੇ, ਕਹਿੰਦੀ ਆ ਕਿ ਮੈਂ ਸਟੇਜ ਤੇ ਬੈਠੀ ਸੀਗੀ canada ਦੇ ਵਿੱਚ ਤੇ ਗਾਣਾ ਰਿਪੀਟ ਹੋ ਰਿਹਾ ਸੀ।
ਹਾਂ ਹਾਂ, ਮੈਂ ਵੀ ਸੁਣਿਆ ਸੀਗਾ
ਆਹੋ, ਫੁਕਰੀ ਕਹਿੰਦੀ ਗਾਣਾ ਸੁਣ ਰਿਹਾ ਚੱਲ ਰਿਹਾ ਸੀਗਾ ਹਨਾ, ਅਹ, sidhu ਮੂਸੇ ਵਾਲੇ ਦਾ ਹਨਾ, ਅਹ ਡਾਲਰਾਂ ਵਾਂਗੂ ਨੀ।
sidhu moosewala ਦਾ।
ਕਹਿੰਦੀ ਮੈਂ ਕਿਹਾ, ਮੈਂ ਕਿਹਾ ਕੌਣ ਹੈ ਜਿਹੜਾ ਗਾਣਾ ਵਾਰ-ਵਾਰ ਰਿਪੀਟ ਹੋ ਰਿਹਾ ਹੈ? ਤੇ ਫਿਰ ਮੈਂ ਸਰਚ ਕਰਿਆ, ਫਿਰ ਮੈਂ ਕਹਿੰਦੀ ਸਰਚ ਕਰਿਆ, ਫਿਰ ਮੈਂ ਦੇਖਿਆ ਉਹ ਪੁੱਛਣ ਵਾਲਾ ਹੋਵੇ ਤੈਨੂੰ ਕੀ ਦੱਸ, ਝੂਠ ਬੋਲਣਾ ਦਾ ਚੱਜ ਨਾਲ ਬੋਲਿਆ ਕਰੋ।
ਮੈਂ ਤੈਨੂੰ ਐਂ ਕਹਿਣੀ ਆ, ਮੈਂ ਤੈਨੂੰ ਐਂ ਕਹਿਣੀ ਆ, ਮੈਂ ਨਾ ਫੁਕਰੀ ਕਲਾਕਾਰ ਨਹੀਂ ਬਣਨਾ ਚਾਹੁੰਦੀ।
ਹਾਂ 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 ਹਾਂ, ਨਾ ਨਾ ਫੁਕਰੀ ਫੁਕਰੀ ਹਾਂ ਓਏ ਫੁਕਰੀ ਆ ਤਾਂ ਗੱਲ ਹਾਂ
ਮੈਂ ਜਿਵੇਂ ਆ ਇੱਥੇ ਆ ਹਨਾ, ਐਵੇਂ ਮੈਂ ਸਟੇਜ ਤੇ ਆ ਤੇ ਮੈਂ ਫੁਕਰੀ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਪੁੱਛ, ਮੈਂ ਏਦਾਂ ਨਹੀਂ ਬੋਲਣਾ ਚਾਹੁੰਦੀ, ਜਿਵੇਂ ਮੈਂ ਹੈਗੀ ਆ ਉਵੇਂ ਪੇਸ਼ ਕਰਿਆ ਕਰੂੰ।
ਏਦਾਂ ਨਹੀਂ ਬੋਲਿਆ। ਚੱਲ ਹੁਣ ਸੁਰ ਚ ਲਿਆ ਉਦਾਂ ਹੀ ਪੇਸ਼ ਕਰਿਆ। ਚੱਲ ਇਹ ਗੱਲ ਸੁਣ, ਕੰਪੋਜੀਸ਼ਨ ਆਪਾਂ ਨਵਾਂ ਗਾਣਾ ਇੱਕ ਲਿਖਿਆ, ਆਪਾਂ ਥੋੜਾ ਜਿਹਾ ਕਿਸਾਨੀ ਵਾਲੇ ਪਾਸੇ ਵੀ ਆਈਏ, ਕਿਸਾਨਾਂ ਤੇ ਵੀ ਗਾਣਾ ਲਿਖੀਏ ਹਨਾ।
ਹਾਂ, ਚੌਥਾ ਖਾਣਾ ਚੱਕ ਲਾ,
ਚੌਥਾ ਕਾਲਾ, ਇੱਕ ਦੋ ਤਿੰਨ ਚਾਰ, ਚੌਥਾ, ਇਹੀ ਚੌਥਾ ਹੁੰਦਾ, ਦੋ ਤੇ ਦੋ ਚਾਰ, ਚਾਰਾਂ ਚ ਅੱਠ ਪਾਏ ਇੱਧਰ, ਚੌਥਾ ਕਾਲਾ।
ਚੌਥਾ। ਹਾਂ, ਚੱਕ ਲਾ।
ਨਹੀਂ ਹੈਲੋ,
ਪਰਦੇਸੀ ਜਾਣਾ ਨਹੀਂ, ਜਾਣਾ ਨਹੀਂ ਜੇ ਛੋੜ ਕੇ,
ਮੁਝੇ ਛੋੜ ਕੇ ਦਿਲ ਤੋੜ ਕੇ ਪਰਦੇਸੀ ਪਰਦੇਸੀ ਜਾਣਾ ਨਹੀਂ, ਜਾਣਾ ਨਹੀਂ, ਮੁਝੇ ਛੋੜ ਕੇ ਦਿਲ ਤੋੜ ਕੇ, ਦਿੰਗੜਦਾਰੇ ਦਾਰਾ ਦਿੰਗੜਦਾਰੇ ਦਾਰਾ ਸਾਥ ਨਿਭਾਨਾ ਆਨਾ ਮੋੜ ਕੇ, ਪੂਰਦੇਸੀ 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 ਜਾਣਾ ਨਹੀਂ, ਤੇਰਾ ਰੇ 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 ਤੇਰਾ ਰੇ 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 ਮੁਝੇ ਛੋੜ ਕੇ ਦਿਲ ਤੋੜ ਕੇ ਨੰਗੜ ਦਾਰੇ ਦਾਰੇ।
ਹਾਏ ਪਰਦੇਸੀ ਜਾਣਾ ਨਹੀਂ, ਹਾਏ ਪਰਦੇਸੀ ਜਾਨ ਜਾਣਾ।
ਦੇਖ ਮੈਂ ਕਿੰਨਾ ਸੋਹਣਾ ਗਾਣਾ, ਦਰਦ ਹੈਗਾ ਨਾ ਮੇਰੇ ਗਲੇ 'ਚ।
ਤਾਂ ਹੀ ਤਾਂ ਉਸਤਾਦ ਆ ਗਿਆ ਤੈਨੂੰ।
ਇਹ ਹੋਰ ਮੈਂ ਤਾਂ ਵੀਰ ਵੀ ਗੱਲ ਨਾ ਵਜਾ ਦੇਣਾ। ਮੈਂ ਨਾਗਣ ਤੂੰ ਛਪੇਰਾ ਆ ਸੱਪ ਨਿਕਲਿਆ ਹੈ।
ਢੋਲਕੀ ਵਾਲੇ ਗਾਣੇ ਵੀ ਵਜਾਉਣੇ ਆ, ਢੋਲਕੀ ਵਾਲੇ ਦਾ ਗਾਣਾ ਗਾ ਹੀ ਨਹੀਂ ਦਿੱਤਾ ਕੋਈ।
ਚੱਲ ਗਾ, ਚੱਲ ਵਜਾ ਢੋਲਕੀ ਵਜਾ, ਚੱਲ ਤੂੰ ਗਾ ਕੇ ਸੁਣਾ, ਢੋਲਕੀ ਵਾਲਾ ਗਾ, ਗਾ ਜਿਹੜਾ ਮਰਜ਼ੀ ਗਾ, ਗਾ ਢੋਲਕੀ ਤੇ ਗਾ, ਨਹੀਂ ਢੋਲਕੀ ਤੇ ਗਾ, ਕਿੱਦਾਂ ਸੁਣਾ ਕੋਈ ਆਪਦੇ ਉਸਤਾਦ ਨੂੰ ਸੁਣਾ।
ਨਹੀਂ, ਹੁਣ ਰਿਹਰਸਲ ਹੋ ਗਈ।
ਲੈ ਵੀ ਗੱਲ ਸੁਣ ਹਰ ਸੁਣਾ ਕੋਈ ਢੋਲਕੀ ਤੇ ਮੈਂ ਦੇਖਾਂ ਵੀ ਕਿੰਨਾ ਕੁ ਵਜਾ ਲੈਂਦੀ ਹੈ।
ਹਾਂ। ਹੂੰ, ਕਿੱਕਰਾਂ ਵੀ ਲੱਗੀ, ਤਵੇਰੀਆਂ ਵੀ ਲੱਗੀ, ਕਿੱਕਰ।
ਕੀ ਬਾਤ ਹੈ, ਕਿਆ ਹਾਏ ਹਾਏ, ਨਹੀਂ ਇਹ ਤਾਂ ਕਰਨਾ ਪੈਂਦਾ।
ਓਹੋ, ਡਰਾਤੀ ਸੀ ਭੈਣ ਦੇ ਖਸਮੇ। ਤੂੰ ਪਰ ਪਰਾ ਹੋ ਕੇ ਬੋਲ।
ਚੱਲ ਸੁਣਾ ਦੇ, ਠੀਕ ਹੈ ਨਾ? ਸੁੱਟੇ ਹੋ ਹੋ ਤਾਂ ਮੇਰਾ ਗਹਿਣਾ ਕਹਿੰਦੇ
ਕਿੱਕਰਾਂ ਵੀ ਲੱਗੀ, ਤਵੇਰੀਆਂ ਵੀ ਲੱਗੀ, ਕਿੱਕਰਾਂ ਵੀ ਲੱਗੀ, ਤਵੇਰੀਆਂ ਵੀ ਲੱਗੀ, ਲੱਗਣੋਂ ਰਹਿ ਗਿਆ ਅੱਕ ਵੇ, ਲੱਗਣੋਂ ਰਹਿ ਗਿਆ ਅੱਕ ਵੇ, ਹਾਏ ਵੇ ਦੁੱਖ ਦਾ ਹਾਨੀਆਂ, ਦੁੱਖ ਦਾ ਹਾਨੀਆਂ,
ਕਿਵੇਂ ਰਹਿ ਗਿਆ।
ਬੜਾ ਹੀ ਮਲੂਕ ਮੇਰਾ ਲੱਕ ਵੇ, ਅੱਜ ਦੁੱਖ ਦਾ ਹਾਣੀਆਂ। ਬੜਾ ਹੀ ਮਲੂਕ ਮੇਰਾ ਲੱਕ ਵੇ, ਅੱਜ ਦੁੱਖ ਦਾ ਹਾਣੀਆਂ। ਵੇ ਦੀ ਵੇਲ ਤੇ ਪੰਜਾਂ ਦੀ ਵੇਲ।
ਕਿਆ?
ਹਾਂ, ਇਹ ਤਾਂ ਦੂਜਾ ਟੱਚ ਹੋ ਗਿਆ ਥੋੜਾ ਜਿਹਾ ਦੀਦੀ। ਉਹ ਏਦਾਂ ਮੈਂ ਗੱਲ ਕਰਦਾ ਸੀ, ਕੀ ਕਹਿੰਦੇ, ਇਹ, ਇੱਕ ਮਾੜਾ ਜਿਹਾ ਰੱਖੀ ਕਰਾ, ਥਾਪ ਦੇਈ ਕਰਾ, ਮਾੜਾ ਜਿਹਾ ਤਰਗੜ ਦੇਈ, ਤਰਗੜ ਤਰਗੜ। ਮੈਂ ਤੇਰੀ ਦੁਸ਼ਮਣ, ਦੁਸ਼ਮਣ ਤੂੰ ਮੇਰਾ, ਮੈਂ ਨਾਗਣ ਤੂੰ ਸਪੇਰਾ, ਜਨਮ ਜਨਮ ਸੇ ਤੇਰਾ ਮੇਰਾ ਵੈਰ, ਰੱਬਾ ਖੈਰ। ਮੈਂ ਤੇਰੀ ਦੁਸ਼ਮਣ, ਦੁਸ਼ਮਣ ਤੂੰ ਮੇਰਾ, ਮੈਂ ਨਾਗਣ ਤੂੰ ਸਪੇਰਾ, ਮੈਂ ਨਾਗਣ ਤੂੰ ਸਪੇਰਾ। ਪਿੰਗਲ ਤਾਰਾ ਤੋਰਾ ਨੀ ਹੁਣ ਮੇਰੇ ਬਾਬਲ ਨੇ, ਟੀਚ ਕਟਾਰਾ ਟੋਰਾ ਨੀ ਹੁਣ ਮੇਰੇ ਬਾਬਲ ਨੇ, ਟੀਚ ਕਟਾਰਾ ਟੋਰਾ ਨੀ ਤੇਰੇ ਵਰਗਾ ਨੀ ਕਰ ਮੇਰੇ। ਦੇਖ, ਪਤਾ ਕੀ ਹੈ, ਕਿਸੇ ਦੀ ਲੱਤ ਫੜ ਲਈ, ਕਿਸੇ ਦੀ ਬਾਂਹ ਫੜ ਲਈ, ਐਂ ਦੱਬੀ ਆਵਾਂਗੇ ਘੋੜਾ। ਠੀਕ ਹੈ, ਇੱਕ ਤਾਂ ਆਪਾਂ ਕਾਰਡ ਛਪਾਈਏ, ਠੀਕ ਹੈ, ਅਹ ਭਾਨੇ ਖਾਂ ਤੇ ਭੂਟੋ ਖਾਂ ਹੈ, ਭਾਨੇ ਖਾਂ ਤੇ ਭੂਟੋ ਖਾਂ ਪ੍ਰੋਗਰਾਮ ਵਾਲੀ ਬੁਕਿੰਗ ਕਰੋ। ਜਲੰਧਰ ਜੋਤੀ ਚੌਂਕ।
ਉਹ ਵੀ ਆਪਾਂ ਜਿਹੜਾ ਲਿਖਿਆ ਸੰਧ ਬੈਂਕ ਵਾਲਾ, ਉਹ ਵੀ ਗਾ ਹੀ ਦਿੰਦੇ ਆ।
ਕਿਹੜਾ? ਉਹ ਵੀ ਚੱਕ ਦੇ ਫਿਰ, ਚੱਲ ਚੱਲ।
ਹੂੰ।
ਚਲੋ ਜੀ।
ਤੁਹਾਡਾ ਪਹਿਲਾ।
ਅੱਛਾ, ਪਹਿਲਾਂ ਮੇਰੇ। ਹੋ ਤੇਰੇ ਕੋਲ ਹੈ ਮੇਰਾ ਖਾਤਾ ਨਹੀਂ ਬੰਦ ਹੋਣ ਵਾਲਾ ਏ ਹਾਤਾ ਨਹੀਂ, ਤੇਰੇ ਕੋਲ ਹੈ ਮੇਰਾ ਖਾਤਾ ਨਹੀਂ ਬੰਦ ਹੋਣ ਵਾਲਾ ਏ ਹਾਤਾ ਨਹੀਂ। ਲੈਣਾ ਇੱਕ ਦਾਰੂ ਦਾ ਅਧੀਆ, ਲੈਣਾ ਇੱਕ ਦਾਰੂ ਦਾ ਅਧੀਆ, ਛੇਤੀ ਮਾਰ ਮਿੰਟ ਬੱਲੀਏ, ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ। ਘੇਰ ਕੀ ਵੀ ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ, ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ।
ਸੌ ਦੇ ਕੇ ਦੋ ਸੌ ਲੈ ਜੇ ਵੇ, ਕਹਿ ਦੇਵੇ, ਸੌ ਦੇ ਕੇ ਦੋ ਸੌ ਲੈ ਜੇ ਵੇ, ਫਿਰ ਹਿਸਾਬ ਕਰਾਂਗੇ ਕਹਿ ਦੇਵੇ।
ਫਿਰ ਸਾਫ ਕਰਾਂਗੇ।
ਇੱਥੇ ਕਿਹੜਾ ਬੱਕਰੀ ਸੂੰਦੀ, ਇੱਥੇ ਕਿਹੜਾ ਬੱਕਰੀ ਸੂੰਦੀ, ਪਿੱਛੋਂ ਪਊਗਾ ਫਿੱਕ ਚੰਨਾ।
ਹੈ ਨੀ ਵਿਆਹ ਖਾਨ ਨੂੰ ਪੈਸਾ ਮੈਂ ਕਿੱਥੋਂ ਕਰਦਾ ਚੈੱਕ ਚੰਨਾ, ਹੈ ਨੀ ਵਿਆਹ ਖਾਨ ਨੂੰ ਪੈਸਾ ਮੈਂ ਕਿੱਥੋਂ ਕਰਦਾ ਚੈੱਕ ਚੰਨਾ। ਇੱਕ ਗੱਲ ਹੈ ਭੂਟੋ, ਇਹ ਗਾਣਾ ਵੀ ਮੈਂ ਲਿਖ ਰਿਹਾ। ਟੀਚ ਕਟਾਰਾ ਟੋਰਾ ਨੀ ਟੋਚ ਕਟੁੱਲੀ ਦਾ, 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 ਟੀਚ ਕਟਾਰਾ ਟੋਰਾ ਨੀ ਟੋਚ ਕਟੁੱਲੀ ਦਾ। ਇਹ ਗਾਣੇ ਦੇ ਵਿੱਚ ਮੈਂ ਇੰਨਾ ਦਰਦ ਪਾਉਂ ਭੂਟੋ, ਇੰਨਾ ਦਰਦ ਪਾਉਂ, ਜਿਹੜੀ ਆਡੀਅੰਸ ਸੁਣੂਗੀ, ਆਡੀਅੰਸ ਰੋਂਦੀ ਤੁਰੀ ਜਾਊ, ਰੋਂਦੀ ਤੁਰੀ ਜਾਊ।
ਗੱਲ ਸੁਣ ਉਸਤਾਦਾ, ਜਿਹੜੇ ਪੰਜ ਕੁ ਸਾਲ ਆਪਾਂ ਚੱਲ ਗਏ, ਪੂਰੇ ਹਿੱਟ ਹੋ ਗਏ, ਉਦੋਂ ਬਾਅਦ ਚ ਮੈਂ ਤੇਰੇ ਤੇ ਬਲੇਮ ਲਾ ਦੂੰ।
ਹਾਂ, ਹਿੱਟ ਹੋ ਗਏ, ਹਾਂ, ਕਾਹਦਾ ਲਾ ਦੇਗੀ ਬਲੇਮ? ਨਹੀਂ ਵੇ ਸੁੱਡਲੇ ਸੁੱਡਲੇ ਕੋ ਨਾ ਚੱਲੀ ਬਾਬਾ ਤੇ ਆਈ।
ਬਲਾਤਕਾਰ ਦਾ।
ਨਹੀਂ, ਮੇਰੇ ਤੇ ਬਲੇਮ ਕਾਹਤੋਂ ਲਾ ਦੇਗੀ?
ਨਹੀਂ, ਅੱਜ ਕੱਲ੍ਹ ਸਿੰਗਰ ਆਈਆਂ ਕਰਦੀਆਂ ਨਹੀਂ ਹੈਗੀਆਂ ਵੀ ਇਹ ਇਹ ਸਤਿ ਸ਼੍ਰੀ ਅਕਾਲ ਜੀ, ਇਹਨਾਂ ਨੇ ਮੈਨੂੰ ਟੌਰਚਰ ਕੀਤਾ ਜੀ ਉਹ ਤੇ ਮੈਂ ਤਾਂ ਹਾਂ ਜੇ ਮੈਂ ਕਰ ਲੂੰ ਫਿਰ ਕੀ ਹੋ ਗਿਆ?
ਕਿਵੇਂ? ਹਾਂ ਵੀ ਮੈਂ ਅੱਛਾ ਇੰਟਰਵਿਊਆਂ ਕਰਕੇ ਕੱਲੀ ਹਿੱਟ ਹੋਣ ਨੂੰ ਫਿਰਦੀ ਆ ਤੂੰ ਹੈਂ?
ਹਾਂ, ਇੰਟਰਵਿਊ ਕਰ ਸੰਮਤੀ ਨਾਲ, ਸੰਮਤੀ ਨਾਲ, ਲੋਕਾਂ ਦੀ ਸੰਮਤੀ ਨਾਲ।
ਅੱਛਾ ਵੀ ਸਹਿਮਤੀ ਲੈ ਲੂ ਲੋਕਾਂ ਦੀ, ਬੱਲੇ ਨਹੀਂ ਤੇਰੇ।
ਹਾਂ ਹਾਂ,
ਨਹੀਂ, ਪਹਿਲਾਂ ਤਾਂ ਤੁਸੀਂ ਬੜਾ ਪਿਆਰ ਕਰਦੀਆਂ ਹੁੰਦੀਆਂ, ਅਗਲੇ ਨੂੰ ਮਾਂਜ ਕੇ ਧਰ ਦਿੰਦੀਆਂ ਵੀ ਪੈਸੇ ਵੀ ਸਾਰੇ ਲੈ ਜਾਂਦੀਆਂ। ਜੇ ਮੈਂ ਡੇਢ ਲੱਖ ਰੁਪਈਆ ਲਿਆ ਕਰੂੰ ਘੁੱਟ, ਮੈਂ ਤਾਂ ਪੰਜ ਚਾਰ ਹਜ਼ਾਰ ਰੁਪਈਆ ਹੀ ਲਿਆ ਕਰੂੰਗਾ, ਇੱਕ ਲੱਖ ਪੰਤਾਲੀ ਹਜ਼ਾਰ ਤਾਂ ਤੂੰ ਲੈ ਜਾ ਕਰੇਂਗੀ, ਮੁੜ ਕੇ ਤੂੰ ਰੋ ਰੋ ਕੇ ਬਲੇਮ ਲਏਂਗੀ। ਦੱਸ ਨਾ, ਹੈ ਨਾ? ਉਹੀ ਜਿਹੇ ਲੋਕ ਆ ਵੀ ਜਿਹੜੇ ਜਨਾਨੀਆਂ ਦੇ ਸੰਦੇ ਪਖੰਡ ਕਰੇਂਗੀ, ਪਖੰਡ ਕਰਕੇ ਮੈਨੂੰ ਅੱਡ ਕਰਕੇ ਸਿੱਟ ਜਾਏਂਗੀ ਤੂੰ।
ਨਹੀਂ, ਮੈਂ ਤਾਂ ਊਂ ਗੱਲ ਕਰਦੀ ਹਾਂ। ਹਾਂ ਬੇ ਮੈਂ ਤਾਂ ਬੇ ਮੈਂ ਤਾਂ ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਗੀਆਂ।
ਇਹ ਹੁੰਦੀਆਂ ਕਿਉਂ ਨਹੀਂ?
ਮੈਂ ਮੈਂ ਤਾਂ ਊਂ ਗੱਲ ਕਰਦੀ ਹਾਂ, ਮੇਰੇ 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 ਵਰਗੀ ਕੋਈ ਹੋ ਨਹੀਂ ਸਕਦੀ।
ਇਹ ਗੱਲ ਸੁਣ, ਉਹ ਕਿਸੇ ਕਿਸੇ ਕਵੀ ਨੇ ਗਾਣਾ ਲਿਖਿਆ, ਗਾਇਆ, ਕਹਿੰਦਾ ਹੋ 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 ਰੰਨਾ ਚੰਚਲ ਹਾਰੀਆਂ, ਓਏ ਖੁਰੀ ਇਹਨਾਂ ਦੀ ਮੱਤ, ਪਹਿਲਾਂ ਹੱਸ ਹੱਸ ਲਾਉਂਦੀਆਂ ਯਾਰੀਆਂ, ਪਿੱਛੋਂ ਰੋ ਰੋ ਦਿੰਦੀਆਂ ਦੱਸਿਓ।
ਹਾਂ, ਤੂੰ ਹੀ
ਉਹੀ ਗੱਲ ਹੈ, ਹੱਸ ਹੱਸ ਕੇ ਯਾਰੀਆਂ ਲਾਉਣੀਆਂ, ਮੁੜ ਕੇ ਰੋ ਰੋ ਕੇ ਇੰਟਰਵਿਊਆਂ ਕਰੇਗੀ। ਤੂੰ ਤਾਂ ਫਿਰ ਮੇਰੇ ਚੱਲਣ ਤੋਂ ਪਹਿਲਾਂ ਹੀ ਤੂੰ ਮੇਰੇ ਸੰਗ ਕੀ ਗੜਗੱਚਾ ਤੋਰਨ ਨੂੰ ਫਿਰਦੀ ਆਂ।
ਮੈਂ ਪਤਾ ਕਿੰਨੀ, ਹਾਂ, ਮੈਂ ਪਤਾ ਕਿੰਨੇ ਸ਼ਰੀਫਾਂ ਦੀ ਕੁੜੀਆਂ। ਹਾਂ, ਮੈਂ ਤਾਂ ਕੋਈ ਨਹੀਂ ਬਣਦੀ।
ਸ਼ਰੀਫਾਂ ਦੀਆਂ ਮੁੜ ਕੇ ਲੁੱਚੀਆਂ ਬਣ ਜਾਂਦੀਆਂ ਤੁਸੀਂ। ਹੈਂ
ਮੈਂ ਤੈਨੂੰ ਪਹਿਲਾਂ ਹੀ ਦੱਸਤਾ ਵੀ ਉੱਥੇ ਗਾਇਆ ਕਰੂੰ ਐਂ ਕਰਕੇ।
ਹੈਂ ਵਿਆਹ ਕਰੇਗੀ ਤੂੰ, ਠੀਕ ਹੈ ਨਾ?
ਹਾਂ
ਮੈਨੂੰ ਸਭ ਪਤਾ, ਠੀਕ ਹੈ ਨਾ? ਤੂੰ ਤਾਂ ਪਹਿਲੇ
ਨਾ, ਜਿਹੜਾ ਪਹਿਲਾਂ ਐਂ ਦੱਸ ਦਿੰਦੀਆਂ ਹੁੰਦੀਆਂ, ਉਹ ਨਹੀਂ ਖਰਾਬ ਹੁੰਦੀਆਂ।
ਹਾਂ ਅੱਛਾ ਵੀ ਤੂੰ ਤਾਂ ਉਹ ਇੰਟਰਵਿਊ ਵੀ ਸਹਿਮਤ ਜੀ ਲੈ ਲੇਗੀ ਲੋਕਾਂ ਦੀ।
ਹਾਂ, ਮੈਂ ਇੰਟਰਵਿਊ ਕਰ ਲਈ।
ਮੇਰੇ ਸਾਰਕੜੇ ਦੀ ਵਾਲੀ ਸਿਆਣੀ ਹੈ, ਵਾਲੀ ਸਿਆਣੀ ਹੈ ਮੇਰੇ ਸਾਰਕੜੇ ਦੀ। ਆਹ ਕਿਹੜਾ ਤੁਰਿਆ ਹੁੰਦਾ? ਏ ਆ ਜਾ, ਆ ਜਾ, ਬਾਹਰ ਤਾਂ ਖੜਕਾ ਦੇ।